ਹਾਂਜੀ, ਦਸਵੀਂ ਦਾ ਰਿਜ਼ਲਟ ਆਇਆ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜੇ ਰਿਜ਼ਲਟ ਆਇਆ, ਉਸ ਦੇ ਵਿੱਚ ਲਗਭਗ ਤਿੰਨ ਸੌ ਜਿਹੜੇ ਕੁੱਲ ਵਿਦਿਆਰਥੀ ਨੇ ਉਹ ਮੈਰਿਟ ਸੂਚੀ ਦੇ ਵਿੱਚ ਆਏ ਆ, ਜਿਸ ਦੇ ਵਿੱਚ ਲੁਧਿਆਣਾ ਦੇ ਬਵੰਜਾ ਬੱਚੇ ਤੇ ਹੁਸ਼ਿਆਰਪੁਰ ਦੇ ਸੰਤਾਲੀ ਬੱਚੇ, ਅੰਮ੍ਰਿਤਸਰ ਦੇ ਪੱਚੀ ਬੱਚੇ, ਫਰੀਦਕੋਟ ਦੇ ਵੀਹ ਬੱਚੇ, ਫਾਜ਼ਿਲਕਾ ਦੇ ਸਤਾਰਾਂ ਬੱਚੇ, ਪਟਿਆਲਾ ਦੇ ਸੋਲਾਂ ਬੱਚੇ, ਮਾਨਸਾ ਦੇ ਚੌਦਾਂ ਬੱਚੇ, ਜਲੰਧਰ ਦੇ ਤੇਰਾਂ ਬੱਚੇ, ਐਸਵੀਐਸ ਨਗਰ ਦੇ ਹੈਗੇ ਬਾਰਾਂ ਬੱਚੇ, ਮੋਗਾ ਦੇ ਹੈਗੇ ਦਸ ਬੱਚੇ, ਸੰਗਰੂਰ ਦੇ ਦਸ, ਗੁਰਦਾਸਪੁਰ ਦੇ ਨੌਂ, ਫਿਰੋਜ਼ਪੁਰ ਦੇ ਅੱਠ ਤੇ ਮੁਕਤਸਰ ਸਾਹਿਬ ਦੇ ਅੱਠ ਨੇ, ਬਠਿੰਡਾ ਦੇ ਛੇ ਨੇ, ਰੂਪਨਗਰ ਦੇ ਛੇ ਨੇ, ਫਤਿਹਗੜ੍ਹ ਸਾਹਿਬ ਦੇ ਪੰਜ ਨੇ, ਮਲੇਰਕੋਟਲਾ ਦੇ ਪੰਜ ਨੇ, ਉਸ ਤੋਂ ਬਾਅਦ ਪਠਾਨਕੋਟ ਦੇ ਪੰਜ ਨੇ, ਤਰਨਤਾਰਨ ਦੇ ਪੰਜ ਨੇ, ਬਰਨਾਲਾ ਦੇ ਚਾਰ, ਕਪੂਰਥਲਾ ਦੇ ਦੋ ਤੇ ਐਸਐਸ ਨਗਰ ਮੋਹਾਲੀ ਦੇ ਇੱਕ ਬੱਚਾ। ਕਹਿਣ ਦਾ ਮਤਲਬ ਇਸ ਦੇ ਵਿੱਚ ਜਿਹੜੀ ਦੂਜੇ ਪਾਸੇ ਮੁੰਡਿਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਹੈ। ਤਿੰਨ ਸੌ ਦੇ ਵਿੱਚੋਂ ਸਿਰਫ ਚੁਤਾਲੀ ਮੁੰਡੇ ਜਿਹੜੇ ਮੈਰਿਟ ਦੇ ਵਿੱਚ ਆਏ ਆ, ਦੋ ਸੌ ਛਪੰਜਾ ਕੁੜੀਆਂ ਹੀ ਮੈਰਿਟ ਦੇ ਵਿੱਚ ਆਈਆਂ ਨੇ। ਇਸ ਰਿਜ਼ਲਟ ਨੂੰ ਦੇਖ ਕੇ ਇੱਕ ਚੀਜ਼ ਆ ਰਿਹਾ ਕਿ ਜਿਹੜੇ ਮੁੰਡੇ ਨੇਗੇ, ਉਹ ਹਰ ਵਾਰੀ ਦੀ ਤਰ੍ਹਾਂ ਇਸ ਵਾਰ ਵੀ ਕਾਫੀ ਜ਼ਿਆਦਾ ਪਿੱਛੇ ਨੇ ਨੰਬਰ ਲੈਣ ਦੇ ਮਾਮਲਿਆਂ 'ਚ, ਮੈਰਿਟ ਸੂਚੀਆਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਹੁਣ ਦਾ ਰਿਜ਼ਲਟ ਆਇਆ। ਪਰ ਇੱਕ ਗੱਲ ਹੋਰ ਹੈ ਕਿ ਜਿਸ ਦੇ ਪਿਛਲੇ ਸਮੇਂ ਦੇ ਵਿੱਚ ਮਾਨਸਾ ਸਭ ਤੋਂ ਅੱਗੇ ਚੱਲ ਰਿਹਾ ਸੀ, ਤਾਂ ਇਸ ਵਾਰ ਬਾਜੀ ਜਿਹੜੀ ਆ ਦਸਵੀਂ ਦੇ ਵਿੱਚ ਲੁਧਿਆਣੇ ਨੇ ਮਾਰੀ ਆ। ਲੁਧਿਆਣਾ ਟੋਟਲ ਬਵੰਜਾ ਬੱਚੇ ਜਿਹੜੇ ਮੈਰਿਟ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਦੋ ਹਜ਼ਾਰ ਮਾਰਚ ਦੋ ਹਜ਼ਾਰ ਪੱਚੀ ਦੇ ਨਤੀਜੇ ਨੇ, ਉਹਦੇ ਵਿੱਚ ਆਏ ਨੇ। ਬਹੁਤ ਜਿਹੜੀ ਖੁਸ਼ੀ ਦੀ ਗੱਲ ਹੈ। ਤੇ ਦੂਜੇ ਨੰਬਰ ਤੇ ਰਿਹਾ ਜ਼ਿਲ੍ਹਾ ਹੁਸ਼ਿਆਰਪੁਰ, ਜਿਹਦੇ ਟੋਟਲ ਸੰਤਾਲੀ ਬੱਚੇ, ਜਿਸ ਵਿੱਚ ਪੰਜ ਮੁੰਡੇ ਤੇ ਬਿਆਲੀ ਕੁੜੀਆਂ ਨੇ, ਤੇ ਲੁਧਿਆਣਾ ਬਵੰਜਾ ਦੇ ਵਿੱਚੋਂ ਗਿਆਰਾਂ ਮੁੰਡੇ ਤੇ ਇਕਤਾਲੀ ਕੁੜੀਆਂ ਨੇ। ਇੱਕ ਤੀਜੀ ਆਪਸ਼ਨ ਟਰਾਂਸਜੈਂਡਰ ਦੀ ਹੈ, ਇਸ ਵਿੱਚ ਜ਼ੀਰੋ ਜ਼ੀਰੋ ਹੈ, ਕੋਈ ਬੱਚਾ ਇਹਦਾ ਨਹੀਂ ਹੈਗਾ।